Bluetooth mode. Pair.
Hello. ਸਾਡੇ
Disconnected.
ਬਹੁਤ ਹੀ ਸਤਿਕਾਰਯੋਗ ਸਮੂਹ ਸਟਾਫ, ਪਿਆਰੇ ਬੱਚਿਓ, ਅਤੇ ਅੱਜ ਸਾਡੇ ਦਰਮਿਆਨ ਮੱਤਾ ਜੀ ਤੇ ਨਾਲ ਉਹਨਾਂ ਦੇ ਮੈਡਮ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਸਰਕਾਰ ਵੱਲੋਂ ਚਲਾਏ ਪ੍ਰੋਗਰਾਮ ਯੁੱਧ ਨਸ਼ਾ ਵਿਰੁੱਧ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸਕੂਲਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹ ਜਿਹੜਾ ਸਕਿੱਟ ਟਾਈਪ ਹੈ ਪੇਸ਼ ਕਰਨ ਲਈ ਭੇਜਿਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਇੱਕ ਸਕਿੱਟ ਪੇਸ਼ ਕਰਕੇ ਬੱਚਿਆਂ ਤੱਕ ਇਹ ਸੁਨੇਹਾ ਦਿੱਤਾ ਹੈ ਕਿ ਜਿਹੜੇ ਨਸ਼ੇ ਨੇ, ਇਹ ਬਹੁਤ ਮਾੜੀ ਲਤ ਹੈ, ਇਹਨਾਂ ਤੋਂ ਬਚ ਕੇ ਰਹਿਣਾ ਹੈ। ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਇਹ ਇੱਕ ਸੱਚੀ ਘਟਨਾ ਹੈ ਔਰ ਅਕਸਰ ਸਮਾਜ ਦੇ ਵਿੱਚ ਇਹ ਘਟਨਾਵਾਂ ਘਟਦੀਆਂ ਨੇ, ਤਾਂ ਹੀ ਅੱਗੇ ਕਹਾਣੀਆਂ, ਸਟੋਰੀਆਂ ਬਣਦੀਆਂ ਨੇ, ਜੇ ਕੋਈ ਘਟਨਾ ਘਟਦੀ ਹੈ। ਤਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਸੁਣਿਆ। ਐਂਟਰਟੇਨਮੈਂਟ ਅਤੇ ਸਿੱਖਿਆ ਦੋਵੇਂ ਗੱਲਾਂ ਦਾ ਸੁਮੇਲ ਤੁਸੀਂ ਮਾਣਿਆ। ਤਾਂ ਮੱਤਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਹਨਾਂ ਨੇ ਛੋਟੀ ਜਿਹੀ ਬੇਨਤੀ ਕੀਤੀ ਹੈ, ਕਿਉਂਕਿ ਚੱਲਦੇ ਫਿਰਦੇ ਨੇ, ਖਰਚਾ ਵੀ ਹੁੰਦਾ ਹੈ, ਠੀਕ ਹੈ, ਕਿਰਾਏ ਵੀ ਲੱਗਦੇ ਨੇ, ਤੇਲ ਵੀ ਬਲਦਾ ਹੈ, ਤਾਂ ਜਿੰਨੀ ਤੁਹਾਡੀ ਕੋਈ ਸ਼ਰਧਾ ਹੈ, ਤੁਸੀਂ ਬੱਚੇ, ਜ਼ਬਰਦਸਤੀ ਕੋਈ ਨਹੀਂ, ਚਲੋ ਬੱਚੇ ਰਹਿਣ ਦਿਓ, ਠੀਕ ਹੈ, ਅਸੀਂ ਸਟਾਫ ਵੱਲੋਂ ਕਰਕੇ ਦੇ ਦਾਂਗੇ, ਠੀਕ ਹੈ ਜੀ। ਚਲੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮੱਤਾ ਜੀ ਦਾ ਵੀ।
ਵੱਲ ਦੇਖ ਕੇ ਚੱਲੋ, ਆਪਣੇ ਮੰਮੀ ਪਾਪਾ ਨੂੰ ਦੇਖ ਕੇ ਚੱਲੋ, ਤੁਹਾਨੂੰ ਕਿਵੇਂ ਉਹ ਹਨਾ, ਆਪ ਕਿੰਨੇ ਔਖੇ ਹੁੰਦੇ ਹਨ। ਮੰਡੀਆਂ ਚੱਲੀ ਜਾਂਦੀਆਂ, ਤੁਸੀਂ ਦੇਖ ਰਹੇ ਹੋ ਸਾਰੇ ਹਨਾ, ਤੁਹਾਨੂੰ ਸਾਰਿਆਂ ਦਾ ਪਤਾ ਮਿਡਲ ਫੈਮਿਲੀ ਵਾਲੇ ਕਿੰਨਾ ਔਖਾ ਹੋ ਰਿਹਾ। ਫਿਰ ਵੀ ਸਾਨੂੰ ਕਹਿੰਦੇ ਵੀ ਉਹ ਸਕੂਲ ਜਾਣ। ਔਰ ਬੈਗ ਦੇ ਵਿੱਚ ਇਕੱਲਾ ਰੋਟੀ ਨਹੀਂ ਦਿੰਦੇ ਤੁਹਾਨੂੰ ਪਾ ਕੇ, ਉਹ ਬੈਗ ਦੇ ਵਿੱਚ ਉਹਨਾਂ ਦੇ ਸੁਪਨੇ ਹੁੰਦੇ ਵੀ ਸਾਡੀ ਬੇਟੀ, ਮੇਰਾ ਬੇਟਾ ਵੱਡਾ ਹੋ ਕੇ ਆਹ ਅਫਸਰ ਬਣੂਗਾ। ਔਰ ਕੋਈ ਵੱਡੀ ਗੱਲ ਨਹੀਂ, ਬਣ ਸਕਦੇ ਹੋ, ਠੀਕ ਹੈ। ਸੋ ਆਹ ਸਹੀ ਟਾਈਮ ਹੈ, ਇਹਦਾ ਲਾਭ ਉਠਾਓ। ਸੋ ਬਹੁਤ ਬਹੁਤ ਧੰਨਵਾਦ, ਮਾਰੋ ਤਾੜੀਆਂ ਆਪਦੇ ਲਈ। ਇੱਕ ਜਣਾ ਭੱਜ ਕੇ ਜਾਓ, ਪ੍ਰਾਇਮਰੀ ਵਾਲੇ ਕੋਲ ਚੈੱਕ ਕਰੋ, ਭੱਜ ਕੇ ਜਾਓ, ਇੱਕ ਜਣਾ ਜਾਓ ਭੱਜ ਕੇ, ਇੱਕ ਜਣਾ ਜਾਓ ਪੂਰੀ ਹੌਲੀ ਆਰਾਮ ਨਾਲ ਜਾਣਾ। ਸੋ ਬੇਟਾ, ਮੈਂ ਗੱਲ ਕਰ ਰਿਹਾ ਸੀ ਪੰਜ ਦਰਿਆਵਾਂ ਦੀ। ਪੰਜ ਦਰਿਆ, ਪੰਜਾਬ ਪੰਜ ਦਰਿਆ ਧਰਤੀ ਆ, ਪਰ ਅੱਜ ਮੌਜੂਦਾ ਹਾਲਾਤ ਪੰਜ ਦਰਿਆ ਨਹੀਂ, ਸੱਤ ਦਰਿਆ। ਉਹ ਕਿਹੜੇ ਦੋ ਦਰਿਆ ਪਤਾ ਤੁਹਾਨੂੰ?
ਇੱਕ ਤਾਂ ਨਸ਼ਿਆਂ ਦਾ, ਉਹ ਜਿਹੜਾ ਸੱਤਵਾਂ ਦਰਿਆ, ਉਹ ਤਾਂ ਐਸਾ ਦਰਿਆ, ਚਾਹੇ ਕੋਈ ਝੁੱਗੀ ਵਾਲਾ, ਚਾਹੇ ਕਿਸੇ ਦਾ ਮਹਿਲ ਪਾਇਆ ਦੋ ਮੰਜ਼ਲੀ, ਉਹਦੀ ਮਾਰ ਹਰ ਵਰਗ ਤੇ। ਕਿਹੜਾ ਦਰਿਆ ਉਹ? ਸੋਸ਼ਲ ਮੀਡੀਆ, ਮੋਬਾਈਲਾਂ ਦਾ। ਸੋ ਜਦੋਂ ਮੋਬਾਈਲ ਆਏ ਆ, ਇਹਨੇ ਸਾਡਾ ਭੱਠਾ ਬਹਾਤਾ, ਇਹਨੇ ਸਾਡੇ ਰਿਸ਼ਤੇ ਨਾਤੇ ਖਤਮ ਕਰਤੇ, ਇਹਨੇ ਸਾਡੇ ਨਾਨਕੇ ਖਤਮ ਕਰਤੇ, ਅਸੀਂ ਜਾਂਦੇ ਨਹੀਂ। ਸੋ ਮੋਬਾਈਲ ਤੇ ਦੁਨੀਆ ਭਰ ਦੀ ਜਾਣਕਾਰੀ ਆ, ਪਰ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਮੋਬਾਈਲ ਤੇ ਰੀਲਾਂ ਵੇਖਦੇ ਆ, ਇੰਸਟਾਗ੍ਰਾਮ ਤੇ ਵੀਡੀਓ ਵੇਖਦੇ ਆ ਔਰ ਇੰਜੋਏ ਕਰਦੇ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਤੁਸੀਂ ਇੰਜੋਏ ਨਹੀਂ ਕਰ ਰਹੇ, ਇਹ ਤੁਸੀਂ ਆਪਣੇ ਆਪ ਨੂੰ ਬਰਬਾਦ ਕਰ ਰਹੇ ਹੋ। ਕਿਉਂਕਿ ਸਾਇੰਸ ਨੇ ਟੈਕਨੋਲੋਜੀ ਆਈ ਸੀ ਵੀ ਮੋਬਾਈਲ ਆਇਆ, ਠੀਕ ਆ, ਕੁਛ ਚੀਜ਼ਾਂ ਸੌਖੀਆਂ ਹੋ ਗਈਆਂ। ਮੋਬਾਈਲ ਤੇ ਦੁਨੀਆ ਭਰ ਦੀ ਜਾਣਕਾਰੀ ਆ, ਪਰ ਅਸੀਂ ਪੰਜਾਬੀ, ਚਾਹੇ ਮੈਂ ਫਰੀਦਕੋਟ ਤੋਂ ਆ, ਚਾਹੇ ਮਾਨਸਾ ਬੈਠੇ ਆ, ਅਸੀਂ ਵਿਚਾਰੇ ਪੰਜਾਬੀ ਆ, ਅਸੀਂ ਸਾਰੇ ਪੁੱਠੇ ਦਿਮਾਗ ਦੇ। ਅਸੀਂ ਮੋਬਾਈਲ ਦਾ ਮਿਸਯੂਜ਼ ਕਰਦੇ ਆ। ਸੋ ਮੈਂ ਤੁਹਾਨੂੰ ਕਹਾਣੀ ਸੁਣਾਉਣੀ ਛੋਟੀ ਜੀ। ਇੱਕ ਨੌਜਵਾਨ ਮੇਰਾ ਦੋਸਤ, ਕਿਵੇਂ ਉਹ ਮੋਬਾਈਲ ਤੇ ਵੀਡੀਓ ਵੇਖਦਾ ਸੀ, ਮੋਬਾਈਲ ਤੇ ਉਹ ਗਾਣੇ ਸੁਣਦਾ ਸੀ, ਕਿਵੇਂ ਉਹ ਮੋਬਾਈਲ ਤੋਂ ਗਾਣੇ ਸੁਣਦਾ ਸੁਣਦਾ ਆਪਦੇ ਆਪ ਨੂੰ ਨਸ਼ੇ ਤੱਕ ਲੈ ਜਾਂਦਾ, ਚਿੱਟੇ ਤੱਕ ਲੈ ਜਾਂਦਾ। ਸੱਚੀ ਕਹਾਣੀ ਆ, ਸੋ ਧਿਆਨ ਨਾਲ ਸੁਣਨੀ ਆ, ਦੇਖਣੀ ਆ। ਕਰੀਏ ਸ਼ੁਰੂ? ਹਾਂਜੀ। ਸੋ ਕਰੀਏ ਸ਼ੁਰੂ? ਹਾਂਜੀ। ਤਾੜਾ ਮਾਰੋ ਆਪਦੇ ਲਈ। ਸੋ ਬੇਟਾ, ਜਿਹੜੇ ਨਾਟਕ ਹੁੰਦੇ ਆ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਸਟੇਜੀ ਨਾਟਕ ਹੁੰਦਾ, ਇੱਕ ਹੁੰਦਾ ਨੁੱਕੜ ਨਾਟਕ। ਜਿਹੜਾ ਸਟੇਜੀ ਨਾਟਕ ਹੁੰਦਾ, ਉਹਨੂੰ ਆਪਾਂ ਸਟੇਜ ਤੇ ਖੇਡਦੇ ਆ, ਉਹਦੇ ਲਈ ਆਪਾਂ ਨੂੰ ਸਾਊਂਡ ਸਿਸਟਮ ਚਾਹੀਦਾ, ਉਹਦੇ ਲਈ ਆਪਾਂ ਨੂੰ ਬਹੁਤ ਸਾਰੇ ਕਲਾਕਾਰ ਚਾਹੀਦੇ ਆ। ਔਰ ਜਿੰਨੇ ਕਲਾਕਾਰ ਹੁੰਦੇ ਆ, ਸਾਰੇ ਕਲਾਕਾਰਾਂ ਦੇ ਵੱਖੋ ਵੱਖਰੀ ਡਰੈਸ ਪਾਈ ਹੁੰਦੀ ਆ, ਆਪਦੇ ਆਪਦੇ ਕਰੈਕਟਰ ਦੇ ਹਿਸਾਬ ਨਾਲ, ਕਰੈਕਟਰ ਦੇ ਹਿਸਾਬ ਨਾਲ। ਉਹ ਹੁੰਦਾ ਜੀ ਸਟੇਜੀ ਨਾਟਕ। ਕਿਹੜਾ ਨਾਟਕ? ਸਟੇਜੀ ਨਾਟਕ। ਆਪਾਂ ਖੇਡਦੇ ਹਾਂ ਨੁੱਕੜ ਨਾਟਕ। ਕਿਹੜਾ ਨਾਟਕ? ਨੁੱਕੜ ਨਾਟਕ। ਇਹਦੇ ਲਈ ਨਾ ਤਾਂ ਆਪਾਂ ਨੂੰ ਸਾਊਂਡ ਚਾਹੀਦਾ, ਨਾ ਜ਼ਿਆਦਾ ਕਲਾਕਾਰ ਚਾਹੀਦੇ ਆ। ਅਸੀਂ ਦੋ ਜਣੇ ਆ ਔਰ ਸਾਡੇ ਨਾਟਕ ਦੇ ਵਿੱਚ ਪੰਜ ਪਾਤਰ ਆ। ਅਸੀਂ ਦੋ ਜਣੇ ਉਹ ਪੰਜ ਪਾਤਰ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਲਈ ਇਹ ਨਾਟਕ ਹੁੰਦਾ ਨੁੱਕੜ ਨਾਟਕ, ਸ਼ਾਰਟ ਨਾਟਕ, ਗੱਲ ਵੱਡੀ, ਸਮਾਂ ਘੱਟ। ਕਰੀਏ ਸ਼ੁਰੂ? ਹਾਂਜੀ। ਸੋ ਨਾਟਕ ਦਾ ਨਾਂ ਰੱਖਿਆ ਅਸੀਂ ਬੋਲਾਂਗੇ ਸੱਚ, ਜੋ ਹੈਗਾ ਸਾਡਾ ਹੱਕ। ਅਸੀਂ ਬੋਲਾਂਗੇ ਸੱਚ। ਬੋਲੋ ਬੇਟਾ, ਅਸੀਂ ਬੋਲਾਂਗੇ ਸੱਚ, ਜੋ ਹੈਗਾ ਸਾਡਾ ਹੱਕ। ਉਹ ਕਹਿੰਦਾ ਗੱਪ। ਗੱਪ ਕਿਹਨੂੰ ਕਿਹਾ?
ਹਾਂ ਪਿਆਰੇ ਬੱਚਿਓ, ਬਹੁਤ ਸੋਹਣਾ ਬਾਈ ਉਹਨਾਂ ਨੇ, ਮੇਰੀ ਭੈਣ ਨੇ ਨਾਟਕ ਖੇਡਿਆ ਹੈਗਾ, ਹੈ ਨਾ? ਤੇ ਨਾਟਕ ਭਾਵੇਂ ਬਹੁਤ ਥੋੜ੍ਹੇ ਸਮੇਂ ਦਾ ਸੀ, ਪਰ ਇੰਨੀਆਂ ਗੱਲਾਂ ਇਹਦੇ ਵਿੱਚੋਂ ਆਪਾਂ ਨੂੰ ਸਿੱਖਣ ਨੂੰ ਮਿਲੀਆਂ ਨੇਗੀਆਂ। ਤੇ ਮੈਂ ਇਹੀ ਉਮੀਦ ਕਰਦਾ ਵੀ ਤੁਸੀਂ ਸਾਰੇ ਬੱਚੇ, ਭਾਵੇਂ ਆਪਾਂ ਦੇਖੋ ਰੋਜ਼ ਪ੍ਰੇਅਰ ਦੇ ਵਿੱਚ ਨਸ਼ਿਆਂ ਬਾਰੇ ਗੱਲ ਕਰਦੇ ਹਾਂ, ਹੈ ਨਾ, ਪਰ ਜਿਵੇਂ ਵੀਰ ਹੋਰਾਂ ਨੇ ਦੱਸਿਆ, ਚਲੋ ਬਹੁਤ ਵਧੀਆ ਇਹਨਾਂ ਨੇ ਨਾਟਕ ਖੇਡਿਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਸਾਰੇ ਇਸ ਨਾਟਕ ਤੋਂ ਸਿੱਖਿਆ ਲਓਗੇ ਤੇ ਬਹੁਤਿਆਂ ਦੀ ਜ਼ਿੰਦਗੀ ਇਸ ਨਾਟਕ ਨੂੰ ਦੇਖ ਕੇ ਤੁਹਾਡੀ ਕੀ ਹੈ, ਚੇਂਜ ਹੋਣੀ ਹੈ, ਕਿਉਂਕਿ ਸਮਾਂ ਹੀ ਬੇਟੇ ਇਸ ਤਰ੍ਹਾਂ ਦਾ ਚੱਲ ਰਿਹਾ। ਸਮਝ ਰਹੇ ਹੋ ਨਾ ਮੇਰੀ ਗੱਲ? ਆਪਾਂ ਨੂੰ ਦਿਖਾਇਆ ਕੁਝ ਹੋਰ ਜਾਂਦਾ ਹੈ, ਅਸਲ ਵਿੱਚ ਕੁਝ ਹੋਰ ਹੁੰਦਾ ਉਹ। ਜਿਵੇਂ ਵੀਰ ਨੇ ਦੱਸਿਆ ਵੀ ਉਹ ਨਕਲੀ ਸਿਗਰਟਾਂ ਪੀਂਦੇ ਆ ਤੇ ਉਹਨਾਂ ਨੂੰ ਦੇਖ ਕੇ ਤੁਸੀਂ ਅਸਲੀ ਪੀਣ ਲੱਗ ਜਾਂਦੇ ਹੋ। ਉਹ ਇਹ ਕਮਾਈ ਦਾ ਜ਼ਰੀਆ ਨੇ ਉਹਨਾਂ ਦਾ। ਸਮਝ ਲੱਗੀ ਮੇਰੀ ਗੱਲ? ਨਾਟਕ ਹਥਿਆਰਾਂ ਵਾਲੇ ਉਹ ਨਕਲੀ ਹੁੰਦੇ ਨੇ ਸਾਰੇ, ਉਹ ਜਿਹੜੇ ਦਿਖਾਉਂਦੇ ਆ। ਜੇ ਕਿਤੇ ਉਹ ਅਸਲੀ ਹਥਿਆਰ ਉੱਥੇ ਦਿਖਾ ਦੇਣ, ਨਾਲ ਦੀ ਨਾਲ ਪਰਚਾ ਹੋ ਜੂ ਉਹਨਾਂ 'ਤੇ, ਠੀਕ ਹੈ ਨਾ? ਉਹ ਸਾਰਾ ਕੁਛ ਜਿਹੜਾ ਫਿਲਮਾਇਆ ਜਾਂਦਾ ਹੈ, ਉਹ ਬਨਾਵਟੀ ਹੁੰਦਾ ਬੇਟੇ। ਸਿਰਫ ਤੁਹਾਨੂੰ ਚਾਟ 'ਤੇ ਲਾਉਣ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ, ਠੀਕ ਹੈ? ਤੋ ਮੈਂ ਇੱਕ ਵਾਰੀ ਫੇਰ ਵੀਰ ਹੋਣਾਂ ਦਾ ਧੰਨਵਾਦ ਕਰਦਾ ਤੇ ਮੈਂ ਸਮਝਦਾ ਵੀ ਸਾਰੇ ਬੱਚੇ ਵਧੀਆ ਢੰਗ ਨਾਲ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ।
ਠੀਕ ਹੈ।
ਹਾਂ ਵੀ ਪਿਆਰੇ ਬੱਚਿਓ, ਬੜੇ ਸੋਹਣੇ ਦੋਨੋਂ ਟੌਪਿਕ ਨੇ ਜਿਹੜੇ ਬੜੇ ਸੋਹਣੇ ਨੇ ਔਰ ਇਹਨਾਂ ਦੀ ਬੱਚਿਆਂ ਦੀ ਸਾਨੂੰ ਬਹੁਤ ਲੋੜ ਹੈ। ਤਾਂ ਮੈਂ ਇਹਨਾਂ ਆਪਣੇ ਜਿਹੜੇ ਕਲਾਕਾਰ ਨੇ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਪੈਸ਼ਲੀ ਵੀ ਇੰਨੇ ਸੋਹਣੇ ਤਰੀਕੇ ਨਾਲ ਤੇ ਇੰਨੇ ਘੱਟ ਸਮੇਂ ਦੇ ਵਿੱਚ ਬਹੁਤ ਹੀ ਸੋਹਣੇ ਢੰਗ ਨਾਲ ਆਪਾਂ ਨੂੰ ਸਮਝਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਤੁਹਾਡੇ ਤੋਂ ਵਾਅਦਾ ਵੀ ਲਿਆ, ਇਹ ਵੀ ਬਹੁਤ ਚੰਗੀ ਗੱਲ ਹੈ। ਇੱਕ ਬੰਦਾ ਆਇਆ, ਕਲਾਕਾਰ ਕਹਿ ਗਿਆ ਵੀ ਐਂ ਕਰ ਲਓ ਜੀ, ਐਂ ਕਰ ਲਓ, ਵਾਹ ਕਰ ਲਓ। ਜਿਹੜੀ ਸਭ ਤੋਂ ਪੋਜ਼ਿਟਿਵ ਗੱਲ ਇਹ ਲੱਗੀ, ਤੁਹਾਡੇ ਤੇ ਇਹਨਾਂ ਨੇ ਪ੍ਰੋਮਿਸ ਲਿਆ, ਵਾਅਦਾ ਲਿਆ, ਤਾਂ ਅਸੀਂ ਉਮੀਦ ਕਰਦੇ ਹਾਂ ਉਸ ਵਾਅਦੇ ਤੇ ਤੁਸੀਂ ਖਰੇ ਉਤਰੋਗੇ। ਔਰ ਸਾਡੇ ਸਾਰੇ ਸਟਾਫ ਵੱਲੋਂ, ਸਾਰੇ ਬੱਚਿਆਂ ਵੱਲੋਂ ਤੁਹਾਨੂੰ ਬੈਸਟ ਵਿਸ਼ਿਜ਼ ਨੇ ਜੀ। ਆਉਣ ਵਾਲੇ ਜਿਹੜੇ ਫੀਲਡ ਦੇ ਵਿੱਚ ਤੁਸੀਂ ਹੋ, ਦਿਨ ਦੁੱਗਣੀਆਂ ਰਾਤਾਂ ਚੌਗੁਣੀ ਤਰੱਕੀ ਕਰੋ। ਬਾਬਾ ਨਾਨਕ ਤੁਹਾਡੇ ਤੇ ਮਿਹਰ ਕਰੇ। ਧੰਨਵਾਦ ਕਰਦੇ ਹਾਂ। ਤੁਸੀਂ ਹੁਣ।